ਹਾਂਜੀ ਸਤਿ ਸ਼੍ਰੀ ਅਕਾਲ ਜੀ ਅਸੀਂ ਪਹੁੰਚੇ ਆਂ ਜੀ ਮਾਮਾ ਜੀ ਦੇ ਖੇਤ ਦਾ ਮਾਮਾ ਜੀ ਦਾ ਬਾਗ ਕਹ ਲੋ ਇਹ ਆ ਜੀ ਸਾਡੇ ਮਾਮਾ ਜੀ ਹਾਂਜੀ ਮਾਮਾ ਜੀ ਅੱਜ ਤੁਸੀਂ ਸਾਨੂੰ ਕੀ ਦਿਖਾਉਣ ਲੱਗੇ ਜੇ ਅਸੀਂ ਤੁਹਾਨੂੰ ਦਿਖਾਉਣ ਲੱਗੇ ਸਾਡੀ ਛੋਟੀ ਜੀ ਬਾਗਬਾਨੀ ਜਿਹੜਾ ਕਿ ਮੇਰਾ ਬਹੁਤ ਸਾਲਾਂ ਤੋਂ ਪੁਰਾਣਾ ਸੁਪਨਾ ਸੀਗਾ ਵੀ ਕੱਚੀ ਜਗ੍ਹਾ ਹੋਣੀ ਚਾਹੀਦੀ ਘਰ ਦੇ ਛੋਟੀ ਜੀ ਖਿੜਕੀ ਹੋਣੀ ਚਾਹੀਦੀ ਕੀ ਬਾਤ ਖੇਤ ਤਾਂ ਨਹੀਂ ਹੈਗੇ ਛੋਟੀ ਜੀ ਖਿੜਕੀ ਜ਼ਰੂਰ ਹੈਗੀ ਆਹਾਂ ਸ਼ੌਂਕ ਪੂਰਾ ਕਰ ਰਹੇ ਆ ਠੀਕ ਹੈ ਜੀ ਮਜ਼ਾ ਲੈ ਰਹੇ ਆਂ ਉੱਪਰ ਵਾਲੇ ਨੇ ਮੌਕਾ ਦਿੱਤਾ ਹੋਇਆ ਜਿਹੜੀ ਇਹ ਜਗਾ ਮਿਲੀਆਂ ਜਗਾ ਦੇ ਨਾਲ ਇਹ ਆਪਾਂ ਨੂੰ ਅਗਲੇ ਪਹਿਲਾਂ ਹੀ ਕਹਤਾ ਭਾਈ ਸਾਹਿਬ ਸਬਜ਼ੀਆਂ ਬੀਜੋ ਤੇ ਨਜ਼ਾਰੇ ਲਓ ਜ਼ਿੰਦਗੀ ਤੇ ਫੇ ਕਿੰਨਾ ਕੁ ਕੁਸ਼ ਲਾਇਆ ਕਿੰਨਾ ਕੁਸ਼ ਲਾਇਆ ਲਗਾਣੇ ਤੁਹਾਨੂੰ ਦਿਖਾਣੇ ਆ ਵੀ ਆ ਲਾਇਆ ਸੀ ਵਿਚਾਰਾ ਧਣੀਆਂ ਅੱਛਾ ਠੀਕ ਆ ਥੋੜੇ ਦੀ ਬਹਾਰ ਚਲੀ ਗਈ ਐ ਥੋੜੇ ਪੱਕ ਚੁੱਕਿਆ ਤੇ ਬੀਬੂ ਵੀ ਬਣ ਕੇ ਵਿਚਾਰੀ ਨੇਰੀ ਆਈ ਸੀ ਉੜਾ ਕੇ ਲਾ ਗਈ ਨਾ ਤਾਂ ਇਹ ਵਿਚਾਰਾ ਵਾ ਇਹ ਵਿਚਾਰਾ ਜੀ ਠੀਕ ਆ ਪਰ ਇਹ ਆ ਵੀ ਜ਼ਿੰਦਗੀ ਚ ਪਹਿਲੀ ਵਾਰੀ ਐ ਸੀ ਇੰਨਾ ਖੁੱਲਾ ਔਰ ਇੰਨਾ ਵਧੀਆ ਧਣੀਆਂ ਖਾਦਾ ਠੀਕ ਆ ਇਹ ਕਿਆਰੀਆਂ ਸੀ ਜੀ ਪਹਿਲਾਂ ਇੱਥੇ ਭਿੰਡੀ ਦੇ ਨਜ਼ਾਰੇ ਲਿੱਤੇ ਸੀ ਜੀਵਨ ਜਾਨੀ ਭਿੰਡੀ ਨਹੀਂ ਖਾਦੀ ਜਿੰਨੇ ਇੱਥੇ ਆ ਕੇ ਅਸੀਂ ਭਿੰਡੀ ਖਾਦੀ ਔਰ ਬਿਨਾ ਜ਼ਹਿਰ ਤੋਂ ਬਿਨਾ ਕਿਸੇ ਖਾਦ ਤੋਂ ਯਾਰ ਠੀਕ ਐ ਇਹ ਲੱਗਿਆ ਜੀ ਤੂਤ ਹੂੰ ਜਿਹਨੂੰ ਤੂਤ ਕਹਦੋ ਤੂਤ ਕਹਦੋ ਤੁਸੀਂ ਕੀ ਕਹਿੰਦੇ ਹੋ ਤੂਤਾ ਤੁਸੀਂ ਕੁਝ ਹੋਰ ਬੋਲਦੇ ਹੋ ਤੇ ਤੂਤ ਹੀ ਕਹਿੰਦੇ ਆ ਉਹ ਕੀ ਲੱਗਿਆ ਹੋਇਆ ਉੱਥੇ ਉਹ ਗੋਲਾ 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 ਨਹੀਂ ਤੂ ਤੂਦੀ ਆ ਵੀ ਵੈਸੇ ਠੀਕ ਠੀਕ ਐ ਠੀਕ ਐ ਜੀ ਇਹ ਲੱਗਿਆ ਜੀ ਸਾਡਾ ਚਿੱਟਾ ਅਮਰੂਦ ਆਹਾ ਐਡਾ ਐਡਾ ਅਮਰੂਦ ਹੋ ਜਾਂਦਾ ਜੀ ਐਡਾ ਐਡਾ ਠੀਕ ਹੈ ਔਰ ਆਹ ਆਂਬ ਹੈ ਜੀ ਇਹ ਤਾਂ ਪਹਿਲੀ ਵਾਰੀ ਆ ਫਲ ਆ ਰਿਹਾ ਆ ਦੇਖੋ ਆ ਤੁਹਾਡੇ ਸਾਹਮਣੇ ਆ ਆਂਬੀਆਂ ਦਿਖ ਰਹੀਆਂ ਦਿਖ ਰਹੀ ਹੈ ਦਿਖ ਰਹੀ ਹੈ ਆ ਦੇਖੋ ਆ ਕਿੱਡਾ ਨਜ਼ਾਰਾ ਬੰਨਿਆ ਹੂੰ ਇਹ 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 ਬੂਟੇ ਦਾ ਪਹਿਲਾ ਫਲ ਹੈ ਜੀ ਹੂੰ ਸਮਰਸੀਬਲ ਇੱਥੇ ਲੱਗਿਆ ਜੀ ਨਜ਼ਾਰੇ ਲੈ ਰਹੇ ਆ ਮੋਟਰ ਲੱਗੀ ਹੈ ਇੱਥੇ ਤੇ ਇਹ ਨਿੱਕੀ ਮੋਟੀ ਜੀ ਇਹ ਸਾਡਾ ਜੀ ਆੜੂ ਦਾ ਬੂਟਾ ਠੀਕ ਹੈ ਇਹ ਏ ਪੀਪਲ ਦੇ ਤਾਂ ਸਾਡਾ ਧੱਕੇ ਨਾਲ ਆ ਰਿਹਾ ਜੀ ਜੰਗਰੀ ਵਾਲਾ ਸੋਦਾ ਇਹ ਆ ਨਿੰਬੂ ਆ ਜੀ ਆ ਦੇਖੋ ਨਿੰਬੂ ਤੇ ਫਲ ਆਏ ਹੋਏ ਆ ਕਈ ਵਿੱਚ ਠੀਕ ਆ ਠੀਕ ਹੈ ਜੂਮ ਲੱਗ ਰਿਹਾ ਹਾਂਜੀ ਹਾਂਜੀ ਆਜੋ ਤੁਹਾਨੂੰ ਅੱਗੇ ਦਿਖਾਈਏ ਔਰ ਸਭ ਤੋਂ ਵਧੀਆ ਗੱਲ ਜੋ ਜੋ ਚੀਜ਼ ਅਸੀਂ ਇੱਥੇ ਖਾਧੀ ਆ ਮੰਨ ਲਓ ਅਮਰੂਦ ਦੀ ਗੱਲ ਕਰਵੇ ਇੰਨਾ ਮਿੱਠਾ ਔਰ ਇੰਨਾ ਵਧੀਆ ਘੱਟ ਬੀ ਵਾਲਾ ਅਮਰੂਦ ਜਿਹੜਾ ਹੈ ਇੱਥੇ ਨਜ਼ਾਰੇਦਾਰ ਮਿਲਿਆ ਉਹ ਸਮਨੇ ਜਿਓ ਆ ਰੀ ਵਾਲਾ ਨਜ਼ਾਰਾ ਬਣਿਆ ਹੋਇਆ ਅੱਛਾ ਠੀਕ ਆ ਇਹ ਵੀ ਚਿੱਟਾ ਅਮਰੂਦ ਹੈ ਇਹ ਵੀ ਚਿੱਟਾ ਅਮਰੂਦ ਹੈ ਇਹ ਲਾਲ ਅਮਰੂਦ ਹੈ ਜੀ ਇਹ ਠੇਕ ਲੱਗੀ ਹੋਈ ਵਿਚਾਰੀ ਨਿਮਤ ਨਹੀਂ ਹੈਗੀ ਇਹ ਇਧਰ ਲੈ ਬੰਨੇ ਆ ਜੋ ਜੀ ਇਹ ਤੁਹਾਡੇ ਪਹਿਲਾਂ ਇੱਥੇ ਭਿੰਡੀਆਂ ਲੱਗੀਆਂ ਹੋਈਆਂ ਸੀਗੀਆਂ ਹੁਣ ਇੱਥੇ ਆਹ ਮਿਰਚਾਂ ਬੀਜੀਆਂ ਉੱਪਰਲੇ ਪਾਸੇ ਇਹ ਬੈਂਗਣ ਦੇ ਬੂਟੇ ਆ ਫਿਲਹਾਲ ਇਹਨੂੰ ਜੀ ਆਹ ਪੱਤੇ ਖਾਊ ਕੋਈ ਕੀੜਾ ਲੱਗਿਆ ਉਹ ਆਪਣੇ ਮ제 ਲੈ ਰਿਆ ਭਿੰਡੀਆਂ ਖਾ ਖਾ ਕੇ ਮੱਥਾ ਟੇਕ ਲਾ ਗਏ ਈਂ ਵੰਡੀ ਭਿੰਡੀ ਨਜ਼ਾਰੇ ਬਣਦੇ ਉੱਥੇ ਉਹ ਲੱਗੇ ਹੋ ਸੀਗੇ ਤੁਲਸੀ ਵਗੈਰਾ ਬਹੁਤ ਇਦਾਂ ਦੀਆਂ ਚੀਜ਼ਾਂ ਉਹ ਲਾਲ ਲਾਲ ਜੇ ਪਤਾ ਨਹੀਂ ਕੀ ਲੱਗੇ ਹੋਏ ਇਹਨੂੰ ਮੈਂ ਭੁੱਲ ਜਨਾ ਕਪੂਰ ਅਤਨੇ ਮਕੋ ਬੋਲਦੇ ਕੁਛ ਕੀ ਬੋਲਦੇ ਆਹ ਵਾਲੇ ਉਹ ਇਮੀ ਖਾਂਦੇ ਹਲ ਮਕੋ ਬੋਲਦੇ ਹਾਂ ਹਾਂ ਮੈਨੂੰ ਭੁੱਲ ਗਿਆ ਆ ਦੇਖੋ ਜੀ ਹਮ ਇਹ ਫਰ ਇੱਕ ਖਾਣ ਵਾਲੀ ਆਈਟਮ ਆ ਹੋਰ ਹੋਰ ਆਜੋ ਜੀ ਇਹ ਸਿੰਗਲ ਗਾਠਾ ਇਹ ਤਾਂ ਡਾਇਲੋਵਰ ਲੱਗਿਆ ਜੀ ਆ ਦੇਖੋ ਹੂੰ ਇਹ ਐਲੋਵੇਰਾ ਦੀ ਬਾਗਵਾਂ ਕੁਛ ਘਰ ਚ ਹੀ ਲਾ ਲਿਆ ਹੂੰ ਇਹ ਸਿੰਗਲ ਗਾਠਾ ਵਾਲਾ ਲਸਣ ਇਹਦਾ ਬੀ ਤਿਆਰ ਕਰਦੇ ਪਿਆ ਹੂੰ ਵੀ ਐਡੀ ਮੋਟਾ ਕੱਲਾ ਹੈ ਲਸਣ ਦਾ ਇੱਕੋ ਹੀ ਬੀ ਫਾੜੀ ਹੁੰਦੀ ਹੈ ਜਿੱਦਾਂ ਪਿਆਜ਼ ਵੀ ਹੁੰਦੇ ਨਾ ਉਸ ਤਰ੍ਹਾਂ ਦੇ ਵਿੱਚ ਇਹ ਤੇ ਆਲੂ ਲੱਗੇ ਸੀ ਜੋ ਅਸੀਂ ਵੱਢ ਕੇ ਖਾ ਲਿਆ ਉਹਦੀ ਪਟਾਈ ਹੋਈ ਸੀ ਸਬਜ਼ੀ ਫੇਰ ਘਰ ਦੀ ਖਾਂਦੇ ਤੁਸੀਂ ਫੇਰ ਘਰ ਦੀਆਂ ਖਾਰੇ ਹੀ ਸਬਜ਼ੀਆਂ ਇਹ ਫਿਲਹਾਲਾ ਮਿਰਚਾਂ ਲੱਗੀਆਂ ਜੀ ਇਹ ਵੀ ਅਰਬੀ ਦੇ ਬੂਟੇ ਹੈਗੇ ਆਹ ਲੱਗਿਆ ਜੀ ਇੱਥੇ ਸਾਡਾ ਇਹ ਚੱਪਣ ਕੱਦੂ ਆ ਇਹ ਨਾਲੇ ਪੁਦੀਨੇ ਦੇ ਹੋਰ ਨਾਲ ਬੂਟੇ ਲੱਗੇ ਆ ਇਹ ਪੁਦੀਨਾ ਲੱਗਿਆ ਜੀ ਵਧੀਆ ਆ ਦੇਖੋ ਪੁਦੀਨਾ ਕਿੱਡਾ ਵੱਡਾ ਵੱਡਾ ਪੱਤਾ ਆ ਰਿਹਾ ਠੀਕ ਹੈ ਇਹ ਹੁਣੇ ਸੁੱਕ ਗਿਆ ਸੀ ਪਿਛੇ ਸੀਜ਼ਨ ਆਊਟ ਸੀਗਾ ਹੁਣ ਦੁਬਾਰਾ ਫਲ ਗਿਆ ਹੈ ਇਹ ਸਾਰੀਆਂ ਮਿਰਚਾਂ ਚੱਲਦੀ ਪਈਆਂ ਲਸਣ ਦੀ ਪਟਾਈ ਹੋ ਚੁੱਕੀ ਹੈ ਇਹਨਾਂ ਦੀ ਹੁਣ ਚੱਲਦੀ ਪਈ ਅੱਗੇ ਇਹ ਵਾਲੇ ਜੀ ਟਮਾਟਰ ਆ ਠੀਕ ਆ ਉਧਰਲੇ ਪਾਸੇ ਬੇਲਾਂ ਲੱਗੀਆਂ ਹੋਈਆਂ ਆ ਡੰਡਾ ਗੱਡਿਆ ਇੱਥੇ ਬੇਲ ਦਾ ਬਣਾਵਾਂਗੇ ਇੱਕ ਅਜੀ ਤੁਹਾਨੂੰ ਛੋਟੀ ਜੀ ਦਿਖਾਣੇ ਇੱਥੇ ਆਪਾਂ ਜਿੱਤਿਆ ਅਸੀਂ ਮਿਹਨਤ ਕੀਤੀ ਪਰ ਉਹਦਾ ਫਲ ਪੂਰਾ ਹੱਲੇ ਮਿਲਿਆ ਨਹੀਂ ਇਹ ਵੀ ਸਬਜ਼ੀ ਤੇ ਇਹ ਬੇਲਾ ਬੁੱਲਾ ਹੈਗੀਆਂ ਇਹਨੂੰ ਕਹਿੰਦੇ ਜੀ ਕੜੀ ਪੱਤਾ ਹਾਂ ਐਡਾ ਵੱਡਾ ਪਿੰਡ ਜੀ ਕਿਸੇ ਦੇ ਘਰ ਕੜੀ ਪੱਤਾ ਨਹੀਂ ਲੱਗਿਆ ਸੀ ਇਹ ਬੂਟਾ ਨਿਕਾਏ ਲਿਆ ਕੇ ਲਾਇਆ ਸੀ ਵਿਚਾਰਾ ਸੁੱਕ ਗਿਆ ਦੁਬਾਰਾ ਹੁਣ ਹੋਇਆ ਇਹ ਆਓ ਜੀ ਤੁਹਾਨੂੰ ਅੱਗੇ ਦਿਖਾਈਏ ਇਹ ਸਾਰੀ ਧਨੀਆਂ ਦੀ ਜਿਹੜੇ ਬੂਟੇ ਹੁਣ ਇਹਨਾਂ ਦੇ ਬੀ ਬਣਦੇ ਪਏ ਆ। ਸਾਗਰ ਕੀ ਲਾਇਆ ਸੀ ਮੈਂ ਫਿਰ ਭੁੱਲ ਗਿਆ ਜਾ ਰਹੀ। ਫਲੀਆਂ ਇਹ ਸਾਰੇ ਫਲੀਆਂ ਦੇ ਬੂਟੇ ਲੱਗੇ ਜੀ ਕਿਹੜਾ ਠੀਕ ਆ ਠੀਕ ਹੈ। ਇਧਰਲੇ ਪਾਸੇ ਹੈ ਜੀ ਇਹ ਕੀ ਆ? ਹੂੰ ਤੇ ਇਹ ਨਾਲ ਇਧਰਲੇ ਪਾਸੇ ਉਹ ਤੋਰੀ ਦੇ ਬੂਟੇ ਬੇਲਾਂ ਲੱਗਿਆ ਜੀ ਤੋਰੀਆਂ ਕਾਲੀ ਤੋਰੀ ਨੂੰ ਆਪਾਂ ਬੋਲਦੇ ਆ ਠੀਕ ਹੈ। ਆਹ ਮਿਰਚਾ ਹੈ ਜੀ ਇਹਦੇ ਵਿੱਚ ਕਿਤੇ ਕਿਤੇ ਤੁਹਾਨੂੰ ਦੇਖਣ ਨੂੰ ਮਿਲੇਗੀ ਸ਼ਾਇਦ ਹੈਗੀਆਂ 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 ਇੱਕ ਵਾਰੀ ਤੋੜ ਕੇ ਜਿਹਨੂੰ ਖਾ ਚੁੱਕਿਆ ਆ ਆ ਆਪਣੇ ਦੋ ਬੰਦੇ ਰਖੇ ਆ ਇਹ ਸਾਡਾ ਸਾਗਰ ਬਾਈ ਆ ਜੀ ਇਹ ਕਲਾਕਾਰ ਬੰਦਾ ਤੇ ਉਹ ਇੱਕ ਤਾਂ ਕਾਲੀ ਆਇਆ ਮੇਰਾਦਾ ਹੈਨਾ ਇਹ ਬਾਈ ਇਹ ਅੰਮ੍ਰਿਤਸਰ ਤੋਂ ਆਇਆ ਹੈ ਆਸ਼ੀਰਵਾਦ ਦੇ ਰਿਹਾ ਇਹ ਕੰਮ ਨੂੰ ਕਿੱਦਾਂ ਕਰੀਦਾ ਹਾਂ ਇਸ ਇਸ ਸਿਖਾ ਰਿਹਾ ਜੀ ਇਹਨੂੰ ਠੀਕ ਹੈ ਠੀਕ ਇਹਨੂੰ ਇੱਕ ਸਿਖਾਉਣ ਕੌਣ ਦਿਆ ਉਹ ਸਿਖਾਉਣ ਦਾ ਕੀ ਇਹ ਸਾਡੇ ਅੰਮ੍ਰਿਤਸਰ ਵਾਲਾ ਬਾਈ ਇਹ ਸਿਖਾ ਰਿਹਾ ਜੀ ਉਹ ਸਾਡਾ ਸਾਗਰ ਬਾਈ ਹੈ ਹਾਏ ਹੈ ਗੋਪੀਪਾ ਗੋਪੀਪਾ ਸਾਡਾ ਅੰਮ੍ਰਿਤਸਰੋਂ ਆਇਆ ਠੀਕ ਹੈ ਤੇ ਆ ਇਹ ਲਸਣ ਵਾਲਾ ਪ੍ਰੋਗਰਾਮ ਚੱਲਦਾ ਪਿਆ ਜੀ ਸਾਡੀ ਮੋਟੀ ਗੱਠ ਹੋਈ ਨਹੀਂ ਹੱਲੇ ਦੀ ਇਹ ਦੇਸੀ ਲਸਣ ਸਿਗਾ ਇਹ ਫਲੀਆਂ ਜਿਹੜੀਆਂ ਛੋਟੇ ਛੋਟੇ ਪੰਜਾਂ ਇੱਧਰ ਗੋਲਾ ਵੀ ਲੱਗੀਆਂ ਹਨਾ ਹਾਂਜੀ ਇਹ ਤੁਹਾਡੇ ਆ ਲੱਗੇ ਛੋਲੀਆਂ ਇਹਨੂੰ ਕੀੜੇ ਖਾ ਚੁੱਕੇ ਫਿਲਹਾਲ ਚਲੋ ਆਪਾਂ ਬਾਅਦ ਚ ਖਾਵਾਂਗੇ ਫਿਰ ਠੀਕ ਹੈ ਜਦੋਂ ਵਧੀਆ ਹੈ ਇੱਧਰ ਵੀ ਦੇਖੋ ਭਾਈ ਸਾਹਿਬ ਦੇਖਣ ਵਾਲੀ ਆਈਟਮ ਤੁਸੀਂ ਛੱਡ ਗਏ ਬਹੁਤ ਵੱਡਾ ਆਂਬ ਹੈ ਜ਼ਿੰਦਗੀ ਦੇ ਵਿੱਚ ਇੰਨਾ ਟੇਸਟੀ ਆਂਬ ਨਹੀਂ ਖਾਦਾ ਜੀ ਹੁਣ ਦੁਬਾਰਾ ਨਵੇਂ ਪੱਤੇ ਨਿਕਲ ਰਹੇ ਹਨ ਤੇ ਫਲ ਲੱਗੇਗਾ ਤੂੰ ਦੂਰ ਲੈ ਕੇ ਆਇਆ ਠੀਕ ਠੀਕ ਹੈ ਇਹ ਆ ਜੀ ਜਾਮਣ ਚੀਕਾ ਚਾਮਣੂ ਬਹੁਤ ਮਿੱਠਾ ਛੋਟੇ ਬੀਜ ਵਾਲਾ ਇਹ ਅਮਰੂਦ ਆ ਥੱਲੇ ਅਸ਼ਾ ਇਹ ਨੂੰ ਗੋਲਾ ਕਹਿੰਦੇ ਹੋ ਜੀ ਆਪਾਂ ਇਹ ਨੂੰ ਤੂਤ ਵੀ ਕਹ ਦਿੰਦੇ ਆ ਇਹ ਗੋਲਾ ਆ ਦੇਖੋ ਜੀ ਇੱਧਰ ਨੂੰ ਆਓ ਜਰਾ ਆ ਦਿਖਾਈਏ ਤੁਹਾਨੂੰ ਆ ਦੇਖੋ ਜੀ ਹੂੰ ਥੀਗਾ ਥੱਲੇ ਲੱਗਤੀ ਉਪਰਾਂ ਪੱਕੇ ਹੋਇਆ ਬਾਈ ਜੀ ਤੋੜ ਕੇ ਖਾਓ ਫੇਰ ਲਾਓ ਨਜ਼ਾਰੇ ਜ਼ਿੰਦਗੀ ਦੇ ਬਾਈ ਇਹ ਆ ਦਿਖਾਓ ਯਾਰ ਉਹਨਾਂ ਨੂੰ ਦਿਖਾਓ ਬਾਈ ਜੀ ਮੈਨੂੰ ਦਿਖਾਓ ਠੀਕ ਹੈ ਜੀ ਲਓ ਹੋ ਦਿਖਾਈਓ ਲਓ ਗੋभी ਬਾਤ ਲਓ ਇਧਰ ਆਓ ਜਰਾ ਆ ਦੇਖੋ ਵੀ ਲਓ ਤੋੜੋ ਕਰਿੰਦੇ ਵਾਜੀ ਵਾ ਬਣੀ ਗੱਲ ਬਾਤ ਪੂਰੀ ਗੱਲ ਬਣ ਗਈ ਕੀ ਕੀ ਵਿਚਾਰ ਹੋਰ ਲਾਉਣ ਦਾ ਕੀ ਕੀ ਵਿਚਾਰ ਹੱਲੇ ਆਹ ਸਬਜ਼ੀਆਂ ਸਬਜ਼ੀਆਂ ਹੋਰ ਲਾਵਾਂਗੇ ਤਰ੍ਹਾਂ ਕੀਰੇ ਲੱਗਣੇ ਜੇ ਇਧਰਲੇ ਪਾਸੇ ਠੀਕ ਆ ਆ ਆਪਾਂ ਇਧਰ ਦਿਖਾਈਆ ਤੁਹਾਨੂੰ ਛੋਟੀ ਜੀ ਹੋਰ ਇੱਕ ਆਈਟਮ ਮੇਥੀ ਹੁੰਦੀ ਜੀ ਮੇਥੀ ਹੂੰ ਇਹ ਮੇਥੀ ਲੱਗੀ ਹੋਈ ਸੀ ਸਾਰੀ ਇਹ ਮੇਥੀ ਹੁਣ ਪੱਕ ਚੁੱਕੀ ਆ ਇਹ ਮੇਥੀ ਦੀਆਂ ਫਲੀਆਂ ਲੱਗੀਆਂ ਹੋਈਆਂ ਆਵਲੀਆਂ ਇਹਦੇ ਵਿੱਚੋਂ ਇਹ ਇਸ ਟਾਈਪ ਦੇ ਵਿੱਚ ਆਹ ਮੇਥੀ ਦੇ ਦੀ ਨਿਕਲਦੇ ਆ ਓਕੇ ਓਕੇ ਜਿਹੜੀ ਸੁੱਕੀ ਮੇਥੀ ਦਾਣਾ ਨਹੀਂ ਹੁੰਦਾ ਰੋਕੋ ਆ ਜਾਓ ਬਾਈ ਜੀ ਵਿਚਾਰ ਤਾਂ ਬਹੁਤ ਹੈਗਾ ਹੂੰ ਠੀਕ ਆ ਆਪਣੇ ਵੱਲੋਂ ਕੋਸ਼ਿਸ਼ ਵੀ ਕਰ ਰਹੇ ਆ ਆ ਪਿੱਛੇ ਉਹ ਕੋਨੇ ਤੇ ਬਹੁਤ ਵੱਡਾ ਜਾਮਨ ਦਾ ਪੇੜ ਸੀਗਾ ਉਹ ਮਕਾਨ ਬੰਨਣਾ ਸੀ ਇਸ ਕਰਕੇ ਇਹ ਜਾਮਨ ਕੱਟਤਾ ਉਹ ਵਿਚਾਰਾ ਬੇਰਾਨ ਹੋ ਗਿਆ ਇਹ ਜਗਾ ਦੀ ਸਾਨੂੰ ਹਾਲੇ ਉਨੀ ਵਰਤੋਂ ਨਹੀਂ ਕਰਨੀ ਆ ਰਹੀ ਚਲੋ ਤਜਰਬਾ ਨਹੀਂ ਹੈ ਪਿੰਡਾਂ ਚ ਤੱਕਦੀ ਰਹੇ ਨਹੀਂ ਹਮ ਪਰ ਹੁਣ ਹਾ ਸਾਗਰ ਭయ్యా ਇਹਦੇ ਬਾਪੂ ਜੀ ਹੈਗੇ ਨਾਲ ਰਲ ਮਿਲ ਕੇ ਹਿੱਲਾ ਕਰਦੇ ਪਏ ਆ ਵੀ ਘਰ ਦੀਆਂ ਚੀਜ਼ਾਂ ਖਾਈਏ ਬਿਨਾਂ ਜ਼ਹਿਰ ਵਾਲੀਆਂ ਸਹੀ ਗੱਲ ਹੈ ਨਜ਼ਾਰੇ ਲਈਏ ਜ਼ਿੰਦਗੀ ਦੇ ਚਲੋ ਕੋਈ ਨਾ ਹੁਣ ਗਾਂ ਕੁਝ ਨਵਾਂ ਬੀਜੋਗੇ ਤੇ ਫੇਰ ਆਵਾਂਗੇ ਠੀਕ ਹੈ ਜੀ ਓਕੇ ਜੀ ਓਕੇ ਜੀ ਧੰਨਵਾਦ ਸਾਸਰੀ